ਜੇਕਰ ਚਾਰ ਪੰਜ ਵਜੇ ਤੜਕਸਾਰ ਟੈਲੀਫੋਨ ਦੀ ਘੰਟੀ ਵੱਜੇ ਤਾਂ ਮੇਰੇ ਵਰਗਾ ਨਾਸਤਕ ਵੀ ਕਹਿ ਉੱਠਦਾ ਕਿ ਰੱਬਾ ਸੁੱਖ ਹੋਵੇ। ਮੈਂ ਰਿਸੀਵਰ ਚੁੱਕਿਆ ਤਾਂ ਦੂਜੇ ਪਾਸਿਓਂ ਆਵਾਜ਼ ਆਈ, "ਉਹ ਬੰਦਿਆ, ਕੀ ਹਾਲ ਆ?" ਅਮਰੀਕ ਸੀ ਇਹ ਬੰਦਾ, ਉਸੇ ਦਾ ਤਕੀਆ ਕਲਾਮ ਆ। ਸੁੱਖ ਸਾਂਦ ਤੋਂ ਬਾਅਦ ਮੈਂ ਪੁੱਛਿਆ, ਕਿੱਥੋਂ ਬੋਲਦਾ ਐਂ? ਫਗਵਾੜਿਓਂ? ਉਹ ਨਹੀਂ, ਇੱਥੇ ਦਿੱਲੀ ਤੋਂ ਹੀ ਆ। ਸਾਰੇ ਇੱਥੇ ਹੀ ਆ ਗਏ ਆ। ਮੈਂ ਕਿਹਾ, ਨਾਲੇ ਹਾਲ ਚਾਲ ਪੁੱਛ ਲਵਾਂ, ਨਾਲੇ ਨਵਾਂ ਟੈਲੀਫੋਨ ਨੰਬਰ ਲਿਖਵਾ ਦੇਵਾਂ। ਹੁਣ ਪੱਕੇ ਤੌਰ 'ਤੇ ਆਏ ਹੋ ਜਾਂ ਟੈਂਪਰੇਰੀ? ਹੁਣ ਤਾਂ ਪੱਕੇ ਤੌਰ 'ਤੇ ਆਏ ਆ। ਉੱਧਰ ਪੰਜਾਬ 'ਚ ਕੰਮ ਬਹੁਤ ਠੰਡਾ ਪੈ ਗਿਆ। ਕੁਝ ਹੋਰ ਗੱਲਾਂ ਕੀਤੀਆਂ ਤੇ ਉਹ ਤੋਂ ਬਾਅਦ ਮੈਂ ਭੈਣ ਜੀ ਨਾਲ ਸੰਖੇਪ ਜਿਹੀ ਗੱਲ ਕੀਤੀ ਤੇ ਉਹਨਾਂ ਦਾ ਫੋਨ ਨੰਬਰ ਨੋਟ ਕਰਕੇ ਫੋਨ ਰੱਖਤਾ। ਅਮਰੀਕ ਮੇਰਾ ਭਣੋਈਆ ਹੈ, ਪਰ ਅਸੀਂ ਗੂੜ੍ਹੇ ਦੋਸਤ ਹਾਂ। ਸਾਡੇ ਵਿਚਕਾਰ ਕਦੇ ਰਿਸ਼ਤਾ ਨਹੀਂ ਆਇਆ। ਟੈਲੀਫੋਨ ਤੋਂ ਬਾਅਦ ਮੇਰਾ ਦਿਲ ਅਜੀਬ ਜਿਹੀ ਖੁਸ਼ੀ ਤੇ ਸਕੂਨ ਨਾਲ ਭਰ ਗਿਆ। ਅਮਰੀਕ ਹੋਰੀਂ ਮੁੜ ਦਿੱਲੀ 'ਚ ਆ ਗਏ। ਮੈਂ ਤਾਂ ਉਹਨਾਂ ਨੂੰ ਬਹੁਤ ਸਲਾਹ ਦਿੱਤੀ ਸੀ ਕਿ ਦਿੱਲੀ ਤੇ ਫਗਵਾੜੇ 'ਚ ਜ਼ਮੀਨ ਅਸਮਾਨ ਦਾ ਫਰਕ ਆ, ਖਾਸ ਤੌਰ 'ਤੇ ਵਪਾਰਕ ਤੌਰ 'ਤੇ। ਪਰ ਉਹਨਾਂ ਦੇ ਪਿਤਾ ਜੀ ਨੂੰ ਦਿੱਲੀ ਨਾਲ ਤਾਂ ਨਫ਼ਰਤ ਹੋ ਗਈ ਸੀ। ਉਹ ਕਹਿੰਦੇ ਸੀ, ਥੋੜ੍ਹੀ ਖਾ ਲਓ ਪਰ ਘਰ ਰਹਿ ਕੇ ਖਾ ਲਓ। ਮੈਂ ਮੁੜ ਕੇ ਬਿਸਤਰੇ 'ਚ ਸਿੱਧਾ ਹੋਣ ਦੀ ਕੋਸ਼ਿਸ਼ ਕੀਤੀ, ਪਰ ਨੀਂਦ ਕਿੱਥੇ ਸੀ। ਮੈਂ ਤਾਂ ਦਿੱਲੀ ਜਾ ਪੁੱਜਿਆ ਸੀ, ਤਰਲੋਕਪੁਰੀ ਦੇ ਇੱਕ ਵੱਡੇ ਸਾਰੇ ਘਰ 'ਚ, ਜਿਹਦੇ ਵਿੱਚ ਤਿੰਨ ਕਮਰੇ ਅਮਰੀਕ ਹੋਰਾਂ ਨੇ ਕਿਰਾਏ 'ਤੇ ਲੈ ਰੱਖੇ ਸੀ। ਪਰਿਵਾਰ ਵਿੱਚ ਅਮਰੀਕ, ਮੇਰੀ ਭੈਣ, ਦੋ ਬੱਚੇ ਤੇ ਉਹਨਾਂ ਦੇ ਮਾਤਾ-ਪਿਤਾ ਤੇ ਇੱਕ ਛੋਟਾ ਭਰਾ ਕਰਨੈਲ ਵੀ ਸੀ, ਜੋ ਹਾਲੇ ਕੁਆਰਾ ਸੀ। ਸਾਰੇ ਜਣੇ ਮੇਰੀ ਉਡੀਕ ਕਰਦੇ ਰਹਿੰਦੇ ਸੀ। ਮੈਨੂੰ ਹੱਥੀਂ ਛਾਵਾਂ ਕਰਦੇ ਸੀ ਉਹ। ਮੇਰੀ ਹਰ ਤਰ੍ਹਾਂ ਨਾਲ ਦੇਖਭਾਲ ਕਰਦੇ। ਜਦੋਂ ਤੋਂ ਮੈਂ ਇੰਗਲੈਂਡ ਆਇਆ ਸੀ, ਹਮੇਸ਼ਾ ਕੁਝ ਨਾ ਕੁਝ ਸਬੱਬ ਬਣਿਆ ਹੀ ਰਹਿੰਦਾ ਕਿ ਵਤਨ ਦਾ ਗੇੜੇ 'ਤੇ ਗੇੜਾ ਹੀ ਲੱਗਦਾ ਰਿਹਾ। ਕਦੇ ਕੋਈ ਜੰਮ ਪਿਆ, ਕਦੇ ਕਿਸੇ ਦਾ ਵਿਆਹ ਆ ਗਿਆ, ਕੋਈ ਬਿਮਾਰ ਹੋ ਗਿਆ ਜਾਂ ਫਿਰ ਕੋਈ ਮਰ ਗਿਆ। ਵੈਸੇ ਤਾਂ ਇਹ ਸਾਰੇ ਬਹਾਨੇ ਹੀ ਨੇ। ਉਹਨਾਂ ਦਿਨਾਂ 'ਚ ਵੱਡੀ ਗੱਲ ਇਹ ਸੀ ਕਿ ਜਿਸ ਹਵਾਈ ਕੰਪਨੀ ਨਾਲ ਮੈਂ ਕੰਮ ਕਰਦਾ ਸੀ, ਉਹਦੇ ਵੱਲੋਂ ਮੈਨੂੰ ਟਿਕਟ ਮੁਫਤ ਮਿਲਦੀ ਸੀ, ਜਿਹਦੇ ਕਰਕੇ ਮੈਨੂੰ ਭਾਰਤ ਤੁਰੇ ਰਹਿਣ ਵਿੱਚ ਬੜਾਵਾ ਜਿਹਾ ਮਿਲਦਾ ਰਹਿੰਦਾ। ਉਹਨਾਂ ਦਿਨਾਂ 'ਚ ਭਾਰਤ ਜਾਣਾ ਮੇਰੇ ਲਈ ਐਵੇਂ ਸੀ ਜਿਵੇਂ ਲੰਡਨ ਤੋਂ ਮਿਡਲੈਂਡ ਵੱਲ ਜਾਣਾ ਹੋਵੇ। ਬੈਗ ਵਿੱਚ ਦੋ ਕੱਪੜੇ ਪਾਉਣੇ ਤੇ ਤੁਰ ਪੈਣਾ। ਗੱਡੀ ਫੜਨ ਵਾਂਗ ਜਹਾਜ਼ ਫੜ ਲੈਣਾ। ਫਿਰ ਦਿੱਲੀ ਪੁੱਜਣ ਨੂੰ ਘੰਟੇ ਹੀ ਕਿੰਨੇ ਲੱਗਦੇ ਨੇ। ਏਅਰਪੋਰਟ ਤੋਂ ਟੈਕਸੀ ਫੜ ਸਵੇਰੇ ਸਵੇਰੇ ਉਹਨਾਂ ਦਾ ਦਰਵਾਜ਼ਾ ਖੜਕਾ ਦੇਣਾ। ਅਮਰੀਕ ਦੇ ਪਿਤਾ ਸੁਰਿੰਦਰ ਸਿੰਘ ਨੇ ਆਪਣੀ ਮਿਹਨਤ ਨਾਲ ਇੱਕ ਇੱਕ ਕਰਕੇ ਚਾਰ ਟਰੱਕ ਖਰੀਦੇ ਸੀ, ਜੋ ਗੁਹਾਟੀ, ਕਲਕੱਤਾ, ਬੈਂਗਲੌਰ ਆਦਿ ਤੱਕ ਜਾਂਦੇ। ਸੁਰਿੰਦਰ ਸਿੰਘ ਆਪ ਤਾਂ ਹੁਣ ਰਿਟਾਇਰ ਹੋ ਚੁੱਕਿਆ ਸੀ।
ਪਰ ਅਮਰੀਕ ਤੇ ਕਰਨੈਲ ਨੇ ਆਪਣਾ ਵਪਾਰ ਬਰਾਬਰ ਸੰਭਾਲਿਆ ਹੋਇਆ ਸੀ। ਉਂਝ ਤਾਂ ਹੋਰ ਡਰਾਈਵਰ ਵੀ ਰੱਖੇ ਹੋਏ ਸੀ, ਪਰ ਆਪ ਹਮੇਸ਼ਾ ਗੱਡੀਆਂ ਨਾਲ ਜਾਂਦੇ। ਉਹਨਾਂ ਦੀ ਜ਼ਿੰਦਗੀ ਬਹੁਤ ਰੁਝੇਵਿਆਂ ਭਰੀ ਸੀ। ਗੱਡੀਆਂ ਭਰੀਆਂ ਜਾਂਦੀਆਂ ਤੇ ਦੂਜੇ ਪਾਸਿਓਂ ਭਰੀਆਂ ਮੁੜਦੀਆਂ। ਆਉਂਦਿਆਂ ਹੀ ਮਾਲ ਤਿਆਰ ਹੁੰਦਾ, ਆਉਂਦਿਆਂ ਹੀ ਮਾਲ ਭਰ ਕੇ ਮੁੜ ਜਾਣਾ ਹੁੰਦਾ। ਇਸ ਕਰਕੇ ਆਪਣੇ ਆਉਣ ਬਾਰੇ ਮੈਂ ਉਹਨਾਂ ਨੂੰ ਖਬਰ ਨਹੀਂ ਸੀ ਕਰਦਾ ਹੁੰਦਾ। ਜੇ ਕਦੇ ਫੋਨ 'ਤੇ ਦੱਸ ਵੀ ਬੈਠਦਾ ਤਾਂ ਅਮਰੀਕ ਛੁੱਟੀ ਕਰ ਲੈਂਦਾ ਸੀ। ਮੇਰੇ ਨਾਲ ਪੰਜਾਬ ਜਾਣ ਨੂੰ ਵੀ ਤਿਆਰ ਹੋ ਜਾਂਦਾ ਸੀ। ਇਸ ਨਾਲ ਕੰਮ ਦਾ ਸਾਰਾ ਬੋਝ ਇਕੱਲੇ ਉਹਦੇ ਛੋਟੇ ਭਰਾ ਕਰਨੈਲ ਦੇ ਸਿਰ ਪੈ ਜਾਂਦਾ। ਮੈਨੂੰ ਆਪਣਾ ਆਪ ਗੁਨਾਹਗਾਰ ਜਿਹਾ ਜਾਪਣ ਲੱਗ ਪੈਂਦਾ ਸੀ। ਜੇਕਰ ਮੇਰੇ ਗਏ ਤੇ ਅਚਾਨਕ ਉਹ ਗੇੜਾ ਲਾ ਕੇ ਮੁੜਿਆ ਹੁੰਦਾ ਤਾਂ ਘਰੇ ਹੀ ਮਿਲ ਪੈਂਦਾ, ਤਾਂ ਕਹਿੰਦਾ, ਬੰਦਿਆ ਚੋਰਾਂ ਵਾਂਗੂ ਕਿਉਂ ਆਉਣਾ, ਜਾਂ ਫਿਰ ਮਿਲਣੋਂ ਸੰਗ ਲੱਗਦੀ ਆ, ਜਾਂ ਫਿਰ ਫੋਨ ਦੇ ਖਰਚੇ ਤੋਂ ਡਰਦਾ। ਉਹ ਮੈਨੂੰ ਦਿੱਲੀ 'ਚ ਇੱਧਰ ਉੱਧਰ ਘੁਮਾਉਂਦਾ ਤੇ ਡਰਾਈਵਰਾਂ ਦੇ ਅੱਡਿਆਂ ਤੇ ਢਾਬਿਆਂ ਤੋਂ ਖਾਣਾ ਖਵਾਉਂਦਾ ਫਿਰਦਾ। ਜਮਨਾ ਕਿਨਾਰੇ ਮੱਛੀ ਖਾਣ ਲੈ ਕੇ ਜਾਂਦਾ। ਪਿੰਡ ਨੂੰ ਜਾਣ ਲਈ ਉਹ ਮੈਨੂੰ ਗੱਡੀ ਵਿੱਚ ਬਿਠਾ ਕੇ ਜਾਂਦਾ ਤੇ ਵਾਪਸ ਮੁੜਨ ਦੀ ਤਰੀਕ ਨਾਲ ਆਪਣੇ ਕੰਮ ਨੂੰ ਤਰਤੀਬ ਦੇ ਕੇ ਵਿਹਲ ਕੱਢ ਲੈਂਦਾ ਸੀ। ਜੇ ਅਮਰੀਕ ਦੀ ਥਾਵੇਂ ਕਰਨੈਲ ਵੀ ਮਿਲ ਜਾਵੇ, ਉਹ ਵੀ ਉਵੇਂ ਪਿਆਰ ਕਰਦਾ। ਸੁਰਿੰਦਰ ਸਿੰਘ ਨਾਲ ਤਾਂ ਮੇਰੇ ਸਬੰਧ ਸੰਕੋਚਵੇਂ ਹੀ ਸੀ। ਇੱਕ ਤਾਂ ਉਮਰ ਦਾ ਫਰਕ ਤੇ ਦੂਜਾ ਉਹ ਕੁਝ ਬਹੁਤਾ ਹੀ ਧਾਰਮਿਕ ਬੰਦਾ ਸੀ। ਜੇ ਮੈਂ ਉਹਦੇ ਨਾਲ ਗੱਲਾਂ ਵਿੱਚ ਖੁੱਲ੍ਹਦਾ ਵੀ ਤਾਂ ਮੈਨੂੰ ਕੇਸ ਦਾੜ੍ਹੀ ਰੱਖ ਕੇ ਪੂਰਨ ਗੁਰਸਿੱਖ ਬਣਨ ਦੀ ਪ੍ਰੇਰਨਾ ਦੇਣ ਲੱਗ ਪੈਂਦਾ। ਕਈ ਵਾਰ ਜਦੋਂ ਮੈਂ ਸਵੇਰੇ ਸਾਰ ਦਿੱਲੀ ਉਹਨਾਂ ਦੇ ਘਰ ਪੁੱਜਦਾ ਤਾਂ ਦਾੜ੍ਹੀ ਖੁੱਲ੍ਹੀ ਛੱਡ ਗੁਰਦੁਆਰੇ ਜਾਣ ਲਈ ਤਿਆਰ ਮਿਲਦਾ। ਉਹ ਮੈਨੂੰ ਗੁਰਦੁਆਰੇ ਮੱਥਾ ਟੇਕਣ ਜਾਣ ਲਈ ਜ਼ੋਰ ਵੀ ਪਾਉਂਦਾ। ਕਦੇ ਖਾਣ ਪੀਣ ਦੀ ਗੱਲ ਛਿੜਦੀ ਤਾਂ ਮੀਟ ਦੇ ਨੁਕਸਾਨ ਗਿਣਾਉਣ ਡਹਿ ਜਾਂਦਾ। ਮੈਂ ਬਰਸਾਤਾਂ ਦੇ ਮੌਸਮ 'ਚ ਇੰਡੀਆ ਜਾਣ ਤੋਂ ਬਹੁਤ ਕਤਰਾਉਂਦਾ ਸੀ। ਇਹਦਾ ਇੱਕੋ ਇੱਕ ਕਾਰਨ ਕਿ ਮਸਾਲਾਧਾਰ ਮੀਂਹ ਆ, ਜਿਹਦੇ ਵਿੱਚ ਕਈ ਵਾਰ ਆਵਾਜਾਈ ਵੀ ਠੱਪ ਹੋ ਜਾਂਦੀ ਆ। ਦੂਜਾ ਕਾਰਨ ਇਹ ਕਿ ਅਮਰੀਕ ਹੋਰੀਂ ਵੀ ਗੱਡੀਆਂ ਖੜ੍ਹੀਆਂ ਕਰਕੇ ਪਿੰਡ ਨੂੰ ਚਲੇ ਜਾਂਦੇ ਨੇ। ਇੱਕ ਕਿਸਮ ਨਾਲ ਛੁੱਟੀਆਂ ਹੀ ਕਰ ਲੈਂਦੇ ਨੇ। ਫਿਰ ਦਿੱਲੀ 'ਚ ਆਪਣਾ ਕੋਈ ਨਾ ਹੋਵੇ ਤਾਂ ਜਾਣ ਦਾ ਵੀ ਦਿਲ ਨਹੀਂ ਨਾ ਕਰਦਾ। ਪਰ ਉਸ ਸਾਲ ਕੁਝ ਅਜਿਹਾ ਹੋਇਆ ਕਿ ਮੈਨੂੰ ਜੁਲਾਈ 'ਚ ਜਾਣਾ ਪੈ ਗਿਆ। ਹਾਲੇ ਜੂਨ ਵਿੱਚ ਹਰਿਮੰਦਰ ਸਾਹਿਬ ਵਾਲਾ ਸਾਕਾ ਹੋ ਕੇ ਹਟਿਆ ਸੀ। ਪੰਜਾਬ ਦੇ ਹਾਲਾਤ ਬਹੁਤ ਅਣਸੁਖਾਵੇਂ, ਦਿਲ ਹਿਲਾਊ ਖਬਰਾਂ ਮਿਲ ਰਹੀਆਂ ਸੀ। ਸਾਰੇ ਵਾਕਫਕਾਰ ਜਾਣ ਤੋਂ ਰੋਕਦੇ ਸੀ, ਪਰ ਮੇਰਾ ਜਾਣਾ ਜ਼ਰੂਰੀ ਸੀ। ਮੈਂ ਅਮਰੀਕ ਨੂੰ ਫੋਨ ਕੀਤਾ ਤੇ ਉਹ ਕੁਦਰਤੀ ਘਰ ਮਿਲ ਗਿਆ। ਉਹਨੇ ਆਪਣੇ ਅੰਦਾਜ਼ 'ਚ ਮੈਨੂੰ ਕਿਹਾ, ਬੰਦਿਆ ਐਤਕੀਂ ਪਿੰਡ ਹੀ ਟਾਕਰੇ ਹੋਣਗੇ, ਜੁਲਾਈ 'ਚ ਆ ਰਿਹਾ, ਦੋ ਘੜੇ ਪਵਾ ਲਿਆਈਂ। ਉਹ ਨਾ ਬਈ ਬੰਦਿਆ, ਐਤਕੀਂ ਪਿੰਡ ਨਹੀਂ ਜਾਣਾ ਮੈਂ। ਕਿਉਂ? ਸਾਡਾ ਵਿਚਾਰ ਆ ਬਈ ਅੱਸੂ ਜਾਂ ਕੱਤੇ 'ਚ ਕਰਨੈਲ ਦਾ ਵਿਆਹ ਕਰ ਦਈਏ, ਫਿਰ ਉਦੋਂ ਗੱਡੀਆਂ ਖੜ੍ਹੀਆਂ ਹੀ ਹੋਣਗੀਆਂ। ਸਾਲ 'ਚ ਦੋ ਵਾਰੀ ਗੱਡੀਆਂ ਖੜ੍ਹੀਆਂ ਕਰਨੀਆਂ ਤਾਂ ਆਪਾਂ ਨੂੰ ਪੁੱਗਣੀਆਂ ਨਹੀਂ ਬਈ। ਪਰ ਬਰਸਾਤਾਂ 'ਚ ਵੀ ਤਾਂ ਖੜ੍ਹਨਗੀਆਂ ਹੀ, ਉਹ ਫਿਰ ਵੀ ਲੋਕਲ ਕੰਮ ਤਾਂ ਮਿਲ ਜਾਂਦਾ ਹੈ।
ਤੂੰ ਵੀ ਹੁਣ ਬੇਸ਼ੱਕ ਨਾ ਆ, ਵਿਆਹ 'ਤੇ ਆ ਜੀਂ। ਵਿਆਹ 'ਤੇ ਵੀ ਦੇਖੀ ਜਾਊ, ਪਰ ਹੁਣ ਤਾਂ ਸਾਰਾ ਮੇਰਾ ਪ੍ਰੋਗਰਾਮ ਬਣ ਚੁੱਕਿਆ। ਮੈਂ ਦਿੱਲੀ ਪੁੱਜਿਆ ਤਾਂ ਮੌਨਸੂਨ ਸ਼ੁਰੂ ਹੋ ਚੁੱਕੀ ਸੀ। ਗੱਡੀਆਂ ਖੜ੍ਹੀਆਂ ਸੀ, ਸਾਰੇ ਵਿਹਲੇ ਹੋਣ ਕਰਕੇ ਘਰੇ ਬੈਠੇ ਸੀ। ਸਾਡੀਆਂ ਗੱਲਾਂ ਪੰਜਾਬ ਦੀ ਸਥਿਤੀ ਬਾਰੇ ਹੀ ਹੁੰਦੀਆਂ ਸੀ। ਉਹ ਸਾਰੇ ਦੱਸਣ ਲਈ ਕਾਹਲੇ ਪਏ ਹੋਏ ਸੀ ਕਿ ਨੀਲਾ ਤਾਰਾ ਆਪਰੇਸ਼ਨ ਵੇਲੇ ਕਿਵੇਂ ਪੰਜਾਬ ਸਾਰੀ ਦੁਨੀਆ ਨਾਲੋਂ ਕੱਟਿਆ ਗਿਆ ਸੀ। ਜਿਹੜੀ ਬੱਸ ਜਾਂ ਗੱਡੀ ਸੀ, ਜਿੱਥੇ ਵੀ ਸੀ, ਉੱਥੇ ਰਹਿ ਗਈ। ਸੁਰਿੰਦਰ ਸਿੰਘ ਨੇ ਅੱਖਾਂ ਭਰੀਆਂ ਹੋਈਆਂ ਸੀ ਤੇ ਭਰੜਾਏ ਗਲੇ ਨਾਲ ਕਿਹਾ, ਕਾਕਾ, ਇਹ ਸਰਕਾਰ ਬਹੁਤ ਅਧਰਮੀ ਆ। ਹਰਮੰਦਰ ਸਾਹਿਬ 'ਤੇ ਹਮਲੇ ਦੀ ਤਿਆਰੀ ਇਹਨੇ ਐਦਾਂ ਕੀਤੀ ਸੀ ਜਿਵੇਂ ਕਿਸੇ ਮੁਲਕ 'ਤੇ ਅਟੈਕ ਕਰਨਾ ਹੋਵੇ। ਤੈਨੂੰ ਤਾਂ ਪਤਾ ਹੀ ਆ ਬਈ ਦਸ ਸਾਲ ਪਹਿਲਾਂ ਅਰਜਨਟੀਨਾ ਤੇ ਇੰਗਲੈਂਡ ਦੀ ਲੜਾਈ ਹੋਈ ਸੀ। ਐਡੀ ਵੱਡੀ ਲੜਾਈ 'ਚ ਇੰਗਲੈਂਡ ਦੇ ਕੁੱਲ ਢਾਈ ਸੌ ਸਿਪਾਹੀ ਮਰੇ ਸੀ ਤੇ ਸਾਡੀ ਇਸ ਸਰਕਾਰ ਨੇ ਸਿਰਫ ਹਰਮੰਦਰ ਸਾਹਿਬ 'ਤੇ ਹਮਲਾ ਕਰਕੇ ਐਦੋਂ ਦੁੱਗਣੇ ਫੌਜੀ ਮਰਵਾ ਲਏ ਤੇ ਹਜ਼ਾਰਾਂ ਬੇਗੁਨਾਹ ਮਾਰ ਦਿੱਤੇ। ਫਿਰ ਇੱਕ ਪਲ ਲਈ ਉਹ ਰੁਕੇ, ਐਨਕਾਂ ਲਾ ਕੇ ਅੱਖਾਂ ਪੂੰਝੀਆਂ ਤੇ ਬੋਲੇ, ਹੁਣ ਤੂੰ ਹੀ ਦੱਸ, ਕਿਸੇ ਧਰਮ ਸਥਾਨ 'ਤੇ ਐਡੇ ਵੱਡੇ ਹਮਲੇ ਦਾ ਮਤਲਬ ਤਾਂ ਇਹੀ ਹੋਇਆ ਕਿ ਬਈ ਧਰਮ ਨੂੰ ਖਤਮ ਕਰ ਦਿੱਤਾ ਜਾਵੇ। ਜਿੰਨੀ ਬੇਅਦਬੀ ਸਰਕਾਰ ਨੇ ਸਾਡੇ ਗੁਰਦੁਆਰਿਆਂ ਦੀ ਕੀਤੀ ਆ, ਉਹ ਤੋਂ ਸਾਫ਼ ਪਤਾ ਲੱਗਦਾ ਵੀ ਇਹ ਸਰਕਾਰ ਸਿੱਖਾਂ ਦੀ ਦੁਸ਼ਮਣ ਆ, ਸਿੱਖੀ ਦੀ ਵੀ। ਕਾਕਾ, ਹੁਣ ਆਪਣਾ ਧਰਮ ਬਚਾਉਣ ਖਾਤਰ ਕੁਝ ਕਰਨਾ ਹੀ ਪੈਣਾ ਆਪਾਂ ਨੂੰ। ਸਾਨੂੰ ਵੱਖਰੇ ਮੁਲਕ ਦੀ ਲੋੜ ਆ। ਹੁਣ ਸਿੱਖਾਂ ਨੂੰ ਖਾਲਿਸਤਾਨ ਦੀ ਸਖਤ ਜ਼ਰੂਰਤ ਆ। ਫਿਰ ਹੋਰ ਵੀ ਗੱਲਾਂ ਚੱਲੀਆਂ। ਜਦ ਰਾਤ ਸੌਣ ਲੱਗੇ ਤਾਂ ਸੁਰਿੰਦਰ ਨੇ ਮੈਨੂੰ ਫਿਰ ਕਿਹਾ, ਕਾਕਾ, ਮੈਂ ਤਾਂ ਮੁੰਡਿਆਂ ਨੂੰ ਇਹੀ ਕਹਿਣਾ ਕਿ ਗੱਡੀਆਂ ਹੱਕੋ ਤੇ ਪਿੰਡ ਚੱਲਦੇ ਆਂ। ਫਗਵਾੜੇ ਦੀ ਯੂਨੀਅਨ 'ਚ ਗੱਡੀਆਂ ਜਾ ਖੜ੍ਹੀਆਂ ਕਰਾਂਗੇ। ਚੱਲ ਥੋੜ੍ਹੀ ਖਾ ਲਵਾਂਗੇ, ਨਾਲੇ ਦੇਖੀਂ ਹੁਣ ਖਾਲਿਸਤਾਨ ਤਾਂ ਬਣ ਕੇ ਹੀ ਰਹਿਣਾ। ਖਾਲਿਸਤਾਨ ਬਣਨ ਦੀ ਗੱਲ ਉਹਨੇ ਇਉਂ ਯਕੀਨ ਨਾਲ ਕਹੀ ਕਿ ਮੈਨੂੰ ਇੱਕ ਕਾਮਰੇਡ ਯਾਦ ਆ ਗਿਆ, ਜੋ ਮੇਰੇ ਕਾਲਜ ਦੇ ਦਿਨਾਂ 'ਚ ਕਿਹਾ ਕਰਦਾ ਸੀ ਕਿ ਇਨਕਲਾਬ ਤਾਂ ਆਇਆ ਹੀ ਆਇਆ, ਬਸ ਅਗਲੇ ਮੋੜ 'ਤੇ ਹੀ ਖੜ੍ਹਿਆ। ਮੈਂ ਪੰਜਾਬ ਤੁਰਿਆ ਤਾਂ ਅਮਰੀਕ ਵੀ ਮੇਰੇ ਨਾਲ ਹੀ ਤੁਰ ਪਿਆ। ਪੰਜਾਬ ਦੇ ਹਾਲਾਤ ਬਹੁਤ ਖਰਾਬ ਸੀ। ਕੀ ਅੱਤਵਾਦੀ, ਕੀ ਰੱਖਵਾਦੀ, ਕੀ ਸਲਾਹਵਾਦੀ, ਸਾਰੇ ਦੋਸ਼ੀ। ਸਾਡੇ ਇੱਕ ਦੂਜੇ ਵੱਲ ਉਂਗਲਾਂ ਕੱਢ ਰਹੇ ਸੀ। ਇਹ ਪਹਿਲੀ ਵਾਰ ਹੋਇਆ ਕਿ ਮੇਰੇ ਘਰ ਦੇ ਸਾਰੇ ਮੈਂਬਰਾਂ ਨੇ ਮੇਰਾ ਪੰਜਾਬ ਆਉਣਾ ਗਲਤ ਕਿਹਾ ਸੀ। ਰਾਹ 'ਚ ਅੱਖਾਂ ਵਿਛਾ ਕੇ ਰੱਖਣ ਵਾਲੀ ਮੇਰੀ ਮਾਂ ਨੇ ਵੀ ਕਿਹਾ ਸੀ, ਇੱਥੇ ਕੀ ਕਰਨ ਆਇਆ, ਆਪਣੇ ਘਰ ਕਿਉਂ ਨਹੀਂ ਰਿਹਾ? ਅਕਤੂਬਰ 'ਚ ਅਮਰੀਕ ਦਾ ਫੋਨ ਆਇਆ ਸੀ ਕਿ ਕਰਨੈਲ ਦੇ ਵਿਆਹ 'ਚ ਸ਼ਾਮਲ ਹੋਣਾ ਵਾਂ। ਮੈਂ ਕੋਈ ਬਹਾਨਾ ਘੜ ਕੇ ਮਜਬੂਰੀ ਦੱਸਤੀ ਸੀ।
ਪਰ ਅਸਲ ਵਿੱਚ ਮੇਰੇ ਹੱਥ ਖਰਚੇ ਵੱਲੋਂ ਖੜ੍ਹੇ ਹੋਏ ਸੀ। ਵਿਆਹ ਤੋਂ ਬਾਅਦ ਛੇਤੀ ਅਮਰੀਕ ਵਾਪਸ ਦਿੱਲੀ ਆ ਗਿਆ। ਬਾਕੀ ਸਾਰਾ ਪਰਿਵਾਰ ਹਲੇ ਪਿੰਡ ਸੀ। ਰਸਮਾਂ ਰਿਵਾਜ਼ਾਂ ਕਾਰਨ ਮਹੀਨਾ ਕੁ ਹੋਰ ਰਹਿਣਾ ਪਿਆ। ਗੱਡੀਆਂ ਦਾ ਗੇੜਾ ਲੈ ਕੇ ਜਾਣ ਤੋਂ ਪਹਿਲਾਂ ਅਮਰੀਕ ਨੇ ਮੈਨੂੰ ਫੋਨ ਕਰਕੇ ਸਭ ਦੀ ਰਾਜੀ ਖੁਸ਼ੀ ਦੱਸੀ ਸੀ ਤੇ ਵਿਆਹ ਤੇ ਲੱਗੀਆਂ ਰੌਣਕਾਂ ਵੀ ਚਟਕਾਰੇ ਲਾ ਲਾ ਕੇ ਸੁਣਾਈਆਂ ਸੀ। ਫਿਰ ਇਤਿਹਾਸ ਦੇ ਕਾਲੇ ਪੰਨਿਆਂ ਤੇ ਹੋਰ ਵੀ ਕਾਲਖ ਫਿਰ ਗਈ। ਇੰਦਰਾ ਗਾਂਧੀ ਦਾ ਕਤਲ ਹੋ ਗਿਆ ਸੀ। ਬਦਲੇ 'ਚ ਦਿੱਲੀ ਤੇ ਹੋਰਾਂ ਸ਼ਹਿਰਾਂ 'ਚ ਗਿਣੀ ਮਿਥੀ ਸਾਜ਼ਿਸ਼ ਅਧੀਨ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ। ਇੱਧਰਲੇ ਟੈਲੀਵਿਜ਼ਨ, ਰੇਡੀਓ, ਅਖਬਾਰ ਬਹੁਤ ਜਾਨਲੇਵਾ ਖਬਰਾਂ ਆਉਂਦੀਆਂ ਸੀ। ਪਰ ਜਦ ਕਦੇ ਕੋਈ ਟਰੱਕ ਸੜਦਾ ਦਿਸਦਾ, ਫਿਰ ਡਰਾਈਵਰ ਨੂੰ ਜਿਉਂਦਿਆਂ ਅੱਗ ਲੱਗਦੀ ਤਾਂ ਮੈਂ ਧੁਰ ਅੰਦਰ ਤੱਕ ਕੰਬ ਜਾਂਦਾ। ਮੈਨੂੰ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਤੇ ਸਾਰੀ ਰਾਤ ਨਹੀਂ ਸੀ ਸੌ ਸਕਦਾ। ਟੈਲੀਫੋਨ, ਤਾਰਾਂ, ਖੱਤ ਸਭ ਵਿਅਰਥ ਹੋ ਚੁੱਕੇ ਸੀ। ਮਾਨਸਿਕ ਤੜਫਣ ਇੰਨੀ ਸੀ ਕਿ ਵਕਤ ਨਹੀਂ ਸੀ ਲੰਘਦਾ। ਅਜੀਬ ਜਿਹਾ ਡਰ ਹਰ ਵੇਲੇ ਖਾਈ ਜਾਂਦਾ ਸੀ। ਚਾਰ ਕੁ ਹਫ਼ਤੇ ਬਾਅਦ ਫੋਨ ਦੀ ਘੰਟੀ ਵੱਜੀ। ਬੰਦਿਆ, ਘਰੇ ਆਂ? ਅਮਰੀਕ ਦੀ ਆਵਾਜ਼ ਸੀ। ਮੈਂ ਕਾਹਲੀ ਨਾਲ ਪੁੱਛਿਆ, ਤੂੰ ਠੀਕ ਤਾਂ ਐਂ? ਸਾਰੇ ਠੀਕ ਨੇ ਨਾ? ਹਾਂ ਹਾਂ, ਸਭ ਠੀਕ ਨੇ, ਤੂੰ ਫਿਕਰ ਨਾ ਕਰ, ਸਭ ਠੀਕ ਆ। ਤੂੰ ਮੁੜ ਕੇ ਨਾ ਫੋਨ ਕੀਤਾ ਨਾ ਕੁਝ ਹੋਰ। ਇੱਧਰ ਤਾਂ ਖਬਰਾਂ ਹੀ ਬਹੁਤ ਮਾੜੀਆਂ ਆ ਰਹੀਆਂ ਨੇ। ਹਾਲਾਤ ਤਾਂ ਬਹੁਤ ਖਰਾਬ ਹੋਏ ਸੀ, ਪਰ ਬਚ ਬਚਾਅ ਹੋ ਗਿਆ। ਕੋਈ ਨੁਕਸਾਨ ਤਾਂ ਨਹੀਂ ਹੋਇਆ? ਜਾਨ ਦਾ ਨੁਕਸਾਨ ਤਾਂ ਹੋਣੋਂ ਬਚ ਗਿਆ। ਇੱਕ ਗੱਡੀ ਸਾੜਤੀ ਆਪਣੀ। ਸਾਡੇ ਪਿੱਛੇ ਵੀ ਲੋਕ ਦੌੜੇ ਸੀ, ਪਰ ਅਸੀਂ ਇੱਕ ਮੁਸਲਮਾਨ ਦੇ ਹੋਟਲ 'ਚ ਜਾ ਲੁਕੇ। ਦਸ ਦਿਨ ਉੱਥੇ ਲੁਕੇ ਰਹੇ। ਐਦਾਂ ਸਮਝ ਲੈ ਬਈ ਮੌਤ ਦੇ ਦਰੋਂ ਬਚੇ ਆਂ। ਹੁਣ ਕਿੱਥੇ ਹੋ ਤੁਸੀਂ? ਹੁਣ ਫਗਵਾੜਿਓਂ ਫੋਨ ਕਰ ਰਿਹਾ ਤੈਨੂੰ ਮੈਂ। ਮੈਂ ਦਿੱਲੀ ਵਾਲੇ ਨੰਬਰ 'ਤੇ ਫੋਨ ਕੀਤਾ ਸੀ, ਸ਼ਾਇਦ ਕੱਟ ਹੋ ਗਿਆ ਹੋਵੇ। ਉਸ ਮਾਲਕ ਮਕਾਨ ਨਾਲ ਵੀ ਬਹੁਤ ਬੁਰੀ ਹੋਈ। ਉਹਨਾਂ ਦੇ ਘਰ ਨੂੰ ਅੱਗ ਲਾ ਦਿੱਤੀ ਸੀ। ਇਹ ਤਾਂ ਕਿਸਮਤ ਦੀ ਗੱਲ ਆ ਬਈ ਆਪਣਾ ਸਾਰਾ ਟੱਬਰ ਪਿੰਡ ਆਇਆ ਬੈਠਿਆ ਸੀ। ਅਸੀਂ ਕੁਝ ਹੋਰ ਵੀ ਗੱਲਾਂ ਕੀਤੀਆਂ। ਫਿਰ ਫੋਨ ਵਿਚਕਾਰੋਂ ਕੱਟ ਗਿਆ। ਐਨਾ ਕੁ ਮੇਰੇ ਜੀਜੇ ਨੇ ਮੈਨੂੰ ਦੱਸਤਾ ਕਿ ਹੁਣ ਗੱਡੀਆਂ ਫਗਵਾੜੇ ਰਹਿਣਗੀਆਂ ਤੇ ਉਹ ਸਾਰੇ ਪਿੰਡ ਰਹਿਣਗੇ। ਅਮਰੀਕ ਨਾਲ ਗੱਲਾਂ ਕਰਕੇ ਸਾਰੇ ਫਿਕਰ ਲੱਥ ਗਏ ਸੀ, ਪਰ ਉਹਦੀਆਂ ਦੱਸੀਆਂ ਹੋਈਆਂ ਗੱਲਾਂ ਸੋਚ-ਸੋਚ ਮੈਂ ਉਦਾਸ ਹੋ ਰਿਹਾ ਸੀ। ਉਸ ਘਟਨਾ ਤੋਂ ਲਗਭਗ ਸਵਾ ਸਾਲ ਬਾਅਦ ਮੈਂ ਦਿੱਲੀ ਹਵਾਈ ਅੱਡੇ 'ਤੇ ਉਤਰਿਆ। ਉਹੀ ਪਹਿਲਾਂ ਵਾਲੀਆਂ ਰੌਣਕਾਂ ਸੀ, ਉਹੀ ਸਾਰੇ ਪਾਸੇ ਚਹਿਲ-ਪਹਿਲ। ਪੱਗਾਂ ਵਾਲੇ ਤੇ ਬਿਨਾਂ ਪੱਗਾਂ ਵਾਲੇ ਆਮ ਪਹਿਲਾਂ ਵਾਂਗ ਫਿਰ ਰਹੇ ਸੀ। ਜਾਪਦਾ ਹੀ ਨਹੀਂ ਸੀ ਕਿ ਦਿੱਲੀ 'ਚ ਕਿਸੇ ਕਿਸਮ ਦੇ ਫਸਾਦ ਵੀ ਹੋਏ ਹੋਣਗੇ। ਸਾਰੇ ਜ਼ਖਮ ਭਰ ਚੁੱਕੇ ਸੀ। ਮੈਂ ਹਵਾਈ ਅੱਡੇ ਤੋਂ ਸਿੱਧਾ ਬੱਸ ਅੱਡੇ ਨੂੰ ਆਇਆ ਤੇ ਫਗਵਾੜੇ ਵਾਲੀ ਬੱਸ ਫੜ ਲਈ। ਦਿੱਲੀ ਮੇਰੇ ਲਈ ਜਿਵੇਂ ਹੁਣ ਸੁੰਨੀ ਸੀ। ਦਿੱਲੀ ਤੋਂ ਫਗਵਾੜਾ, ਫਗਵਾੜੇ ਤੋਂ ਪਿੰਡ ਤੱਕ ਦਾ ਸਫ਼ਰ ਮੇਰੇ ਲਈ ਪਹਿਲੀ ਵਾਰ ਪਹਾੜ ਜਿੱਡਾ ਲੱਗਿਆ। ਪੰਜਾਬ ਹਲੇ ਵੀ ਅਸ਼ਾਂਤ ਸੀ, ਪਰ ਜ਼ਿੰਦਗੀ ਚੱਲਦੀ ਜਾ ਰਹੀ ਸੀ। ਬੱਸਾਂ 'ਚੋਂ ਕੱਢ ਕੇ ਮਾਰਨ ਦੇ ਬਾਵਜੂਦ ਵੀ ਲੋਕ ਬੱਸਾਂ ਵਿੱਚ ਸਫ਼ਰ ਕਰ ਰਹੇ ਸੀ।
ਮੈਨੂੰ ਆਪਣੇ ਘਰੋਂ ਹੀ ਪਤਾ ਚੱਲ ਗਿਆ ਸੀ ਕਿ ਅਮਰੀਕ ਹੋਰਾਂ ਦੀਆਂ ਗੱਡੀਆਂ ਮੁੜ ਕੇ ਦੂਰ-ਦੂਰ ਰੂਟਾਂ 'ਤੇ ਜਾਣ ਲੱਗ ਪਈਆਂ। ਮੈਨੂੰ ਵੀ ਇਹ ਪਤਾ ਲੱਗ ਗਿਆ ਸੀ ਕਿ ਅਮਰੀਕ ਜ਼ਿਆਦਾਤਰ ਪਿੰਡ ਹੀ ਰਹਿੰਦਾ। ਅਗਲੇ ਦਿਨ ਮੈਂ ਸਕੂਟਰ ਚੁੱਕ ਕੇ ਉਹਨਾਂ ਦੇ ਪਿੰਡ ਨੂੰ ਤੁਰ ਪਿਆ। ਉਹਦਾ ਪਿੰਡ ਸਾਡੇ ਪਿੰਡ ਤੋਂ ਕੋਈ ਦਸ ਕੁ ਮੀਲ ਦੀ ਵਿੱਥ 'ਤੇ ਆ। ਉਹਨਾਂ ਦੀ ਜ਼ਮੀਨ ਵੀ ਰਾਹ 'ਚ ਸੜਕ 'ਤੇ ਐਨ ਉੱਪਰ ਪੈਂਦੀ ਆ। ਆਪਣਾ ਟਿਊਬਵੈੱਲ ਲੱਗਿਆ ਹੋਇਆ ਉਹਨਾਂ ਦੇ, ਪਰ ਜ਼ਮੀਨ ਅੱਧ ਭੋਲੀ 'ਤੇ ਦਿੱਤੀ ਹੋਈ ਆ। ਕੋਲੋਂ ਲੰਘਦੇ ਹੋਏ ਮੇਰਾ ਧਿਆਨ ਉਹਨਾਂ ਦੇ ਖੇਤਾਂ ਵੱਲ ਚਲਿਆ ਗਿਆ। ਇੱਕ ਬੰਦਾ ਖੇਸੀ ਦਾ ਝੁੱਬ ਮਾਰੀ ਖਾਦ ਖਿਲਾਰ ਰਿਹਾ ਸੀ। ਉਹ ਮੇਰੇ ਵੱਲ ਦੇਖ ਕੇ ਰੁਕ ਗਿਆ ਤੇ ਮੈਨੂੰ ਅੱਗੇ ਲੰਘ ਚੱਲੇ ਤੱਕ ਕੇ ਉਹਨੇ ਹੱਥ ਹਿਲਾਇਆ। ਜਦ ਮੈਂ ਧਿਆਨ ਨਾਲ ਦੇਖਿਆ, ਇਹ ਤਾਂ ਮੇਰਾ ਜੀਜਾ ਅਮਰੀਕ ਸੀ। ਮੇਰੇ ਨੇੜੇ ਆਉਂਦਾ ਹੀ ਉੱਚੀ ਦੇਣੀ ਬੋਲਿਆ, ਕਿਉਂ ਬੰਦਿਆ, ਹੁਣ ਪਛਾਣਨੋਂ ਵੀ ਹਟ ਗਿਆ? ਮੈਂ ਸਕੂਟਰ ਖੜ੍ਹਾ ਕੀਤਾ, ਹੱਥ ਮਿਲਾ ਬਗਲਗੀਰ ਹੁੰਦਿਆਂ ਕਿਹਾ, ਉਹ ਖੇਤੀ ਤੋਂ ਡਰਦੇ ਜੱਟ ਨੂੰ ਸਾਧ ਬਣਨ ਦੀ ਕਹਾਣੀ ਤਾਂ ਸੁਣੀ ਆ ਮੈਂ, ਪਰ ਡਰਾਈਵਰੀ ਛੱਡ ਕੇ ਖੇਤੀ ਕਰਦੇ ਨੂੰ ਪਹਿਲੀ ਵਾਰ ਦੇਖਿਆ। ਉਹ ਭੋਲੀਦਾਰ ਕੁਛ ਨਹੀਂ ਦਿੰਦਾ ਯਾਰ। ਇਹ ਕਿਹਾ ਬਈ ਜੇ ਪਿੰਡ ਹੀ ਰਹਿਣਾ ਹੈ ਤਾਂ ਖੇਤੀ ਆਪ ਕਿਉਂ ਨਾ ਕਰੀਏ, ਨਾਲੇ ਫਿਰ ਅੱਜ ਕੱਲ੍ਹ ਖੇਤੀ ਦਾ ਕੰਮ ਬਹੁਤ ਸੌਖਾ ਹੋ ਗਿਆ। ਇੱਕ ਮਿੰਟ ਠਹਿਰ, ਮੈਂ ਝੋਲੀ ਖਾਲੀ ਕਰ ਆਵਾਂ, ਕਹਿ ਕੇ ਉਹ ਮੁੜ ਖਾਦ ਦਾ ਛਿੱਟਾ ਦੇਣ ਲੱਗ ਪਿਆ। ਛੇਤੀ ਵਿਹਲਾ ਹੋ ਕੇ ਮੁੜ ਆਇਆ। ਅਸੀਂ ਟਿਊਬਵੈੱਲ ਵਾਲੇ ਕੋਠੇ ਕੋਲ ਆ ਗਏ ਤੇ ਉਸਨੇ ਮੇਰੇ ਲਈ ਮੰਜਾ ਡਾਹ ਤਾ। ਟਿਊਬਵੈੱਲ ਚਲਾ ਕੇ ਆਪ ਮੂੰਹ ਹੱਥ ਧੋਣ ਲੱਗ ਪਿਆ। ਫਿਰ ਨਾਲ ਲੱਗਦੀ ਬਗੀਚੀ 'ਚ ਜਾ ਵੜਿਆ। ਜਦ ਮੁੜਿਆ ਤਾਂ ਉਹਦੇ ਹੱਥ ਵਿੱਚ ਕੁਝ ਮੂਲੀਆਂ ਤੇ ਇੱਕ ਦੇਸੀ ਸ਼ਰਾਬ ਦੀ ਬੋਤਲ ਸੀ। ਮੈਨੂੰ ਕਹਿਣ ਲੱਗਿਆ, ਉਹ ਮੈਨੂੰ ਪਤਾ ਹੀ ਸੀ ਕਿ ਤੂੰ ਬਿਨਾਂ ਦੱਸੇ ਹੀ ਆ ਧਮਕਣਾ, ਇਸ ਲਈ ਪੂਰਾ ਇੰਤਜ਼ਾਮ ਕੀਤਾ ਹੋਇਆ ਮੇਰਾ। ਅਸੀਂ ਪੀਂਦੇ ਰਹੇ, ਗੱਲਾਂ ਕਰਦੇ ਰਹੇ। ਉਹ ਭਾਵੁਕ ਹੋ ਕੇ ਆਪਣੀ ਹੱਡ ਬੀਤੀ ਕਹਾਣੀ ਮੈਨੂੰ ਦੱਸਦਾ ਰਿਹਾ। ਬਸ ਭੀੜ ਸੀ ਥਾਂ ਥਾਂ, ਕੋਈ ਗੱਡੀ ਹੋਈ ਪੰਜਾਬ 'ਚ ਕੁਝ ਲਿਖਿਆ ਹੋਵੇ, ਗੁਰੂਆਂ ਦੀਆਂ ਫੋਟੋਆਂ ਬਣੀਆਂ ਹੋਣ, ਫਿਰ ਸਿੱਖ ਡਰਾਈਵਰ ਕੋਈ ਹੋਵੇ, ਰੋਕੀ ਜਾਂਦੇ ਸੀ ਬਸ। ਜੇ ਕੋਈ ਆਪਣੀ ਹਿੰਮਤ ਨਾਲ ਦੌੜ ਕੇ ਬਚ ਜਾਵੇ ਤਾਂ ਬਚ ਜਾਵੇ, ਨਹੀਂ ਤਾਂ ਸਣੇ ਗੱਡੀ ਅੱਗ ਲਾਈ ਜਾਂਦੇ ਸੀ। ਮੈਂ ਤਾਂ ਸਭ ਕੁਝ ਅੱਖੀਂ ਦੇਖਿਆ। ਬਾਕੀ ਗੱਡੀਆਂ ਤਾਂ ਟਾਈਮ ਸਿਰ ਕਿਸੇ ਥਾਂ ਟਿਕਾਣੇ ਪਹੁੰਚ ਗਈਆਂ ਸੀ ਆਪਣੀਆਂ, ਪਰ ਮੇਰੇ ਵਾਲੀ ਫਸ ਗਈ ਸੀ। ਮੈਂ, ਮੇਰੇ ਨਾਲ ਦਾ ਡਰਾਈਵਰ ਤੇ ਕਲੀਨਰ, ਅਸੀਂ ਇੱਕ ਮੁਸਲਮਾਨ ਦੇ ਹੋਟਲ 'ਚ ਜਾ ਵੜੇ। ਉਸ ਭਲੇ ਬੰਦੇ ਨੇ ਸਾਨੂੰ ਦਸ ਦਿਨ ਅੰਦਰ ਲੁਕਾਈ ਰੱਖਿਆ, ਸਾਡੀ ਪੂਰੀ ਮਦਦ ਕੀਤੀ। ਅਸੀਂ ਵਾਲ-ਵਾਲ ਬਚੇ ਹਾਂ। ਉਹਨੇ ਹੋਰ ਵੀ ਹੋਰਾਂ ਨਾਲ ਬੀਤੀਆਂ ਨੂੰ ਲੂੰ ਖੜ੍ਹੇ ਕਰਨ ਵਾਲੀਆਂ ਕਹਾਣੀਆਂ ਵੀ ਸੁਣਾਈਆਂ। ਅਸੀਂ ਉੱਥੋਂ ਉੱਠ ਕੇ ਘਰ ਨੂੰ ਆ ਗਏ। ਮੈਂ ਦੇਖਿਆ ਉਹਨਾਂ ਨੇ ਨਵਾਂ ਘਰ ਛੱਤ ਲਿਆ ਸੀ, ਵਲੈਤੀ ਗਾਈਆਂ ਵੀ ਰੱਖ ਲਈਆਂ। ਖੁੱਲ੍ਹੇ ਡੁੱਲ੍ਹੇ ਵਿਹੜੇ 'ਚ ਬੱਚੇ ਦੌੜੇ ਫਿਰਦੇ। ਮੇਰੀ ਭੈਣ ਖੁਸ਼ ਸੀ ਕਿ ਚਲੋ ਮਾਂ-ਬਾਪ ਦੇ ਨੇੜੇ ਆ ਗਈ, ਜਦ ਚਾਹੇ ਮਿਲਣ ਜਾ ਸਕਦੀ ਆ। ਅਮਰੀਕ ਨੇ ਖੇਤੀਬਾੜੀ ਵੱਲ ਧਿਆਨ ਦੇ ਲਿਆ ਸੀ। ਕਦੇ ਵਿਹਲਾ ਹੁੰਦਾ ਤਾਂ ਗੱਡੀਆਂ ਨਾਲ ਚਲਿਆ ਜਾਂਦਾ, ਨਹੀਂ ਤਾਂ ਗੱਡੀਆਂ ਕਰਨੈਲ ਹੀ ਸਾਂਭਦਾ ਸੀ। ਸੁਰਿੰਦਰ ਸਿੰਘ ਟਰੱਕ ਯੂਨੀਅਨ 'ਚ ਗੇੜਾ ਰੱਖਦਾ।
ਆਉਂਦੀਆਂ ਗੱਡੀਆਂ ਲਈ ਮਾਲ ਦਾ ਪ੍ਰਬੰਧ ਕਰਦਾ। ਉਹਨੇ ਪਿੰਡ ਦੇ ਗੁਰਦੁਆਰੇ ਦੀ ਸਿਆਸਤ ਵਿੱਚ ਹੀ ਹੱਥ ਪਾਇਆ ਸੀ। ਸ਼ਾਮ ਨੂੰ ਜਦ ਸਾਰਾ ਪਰਿਵਾਰ ਇਕੱਠਾ ਹੋਇਆ ਤਾਂ ਇੱਧਰਲੀਆਂ ਉੱਧਰਲੀਆਂ ਤੁਰ ਪਈਆਂ। ਮੈਂ ਐਵੇਂ ਹੀ ਅਮਰੀਕ ਨੂੰ ਸਵਾਲ ਕਰ ਲਿਆ, ਦਿੱਲੀ ਦੇ ਮੁਕਾਬਲੇ ਇੱਥੇ ਪੰਜਾਬ 'ਚ ਗੱਡੀਆਂ ਦੇ ਭਾੜੇ ਕਿੱਦਾਂ ਨੇ? ਭਾੜਿਆਂ ਦਾ ਤਾਂ ਯਾਰ ਫਰਕ ਨਹੀਂ, ਪਰ ਕੰਮ ਘੱਟ ਆ। ਇੱਕ ਤਾਂ ਦਿੱਲੀ ਫਿਰ ਵੀ ਰਾਜਧਾਨੀ ਆ, ਕੰਮ ਉੱਥੇ ਇੰਨਾ ਨਿਕਲਦਾ ਹੈ ਕਿ ਗੱਡੀਆਂ ਕਦੇ ਨਹੀਂ ਖੜ੍ਹੀਆਂ। ਗੇੜੇ ਤੋਂ ਮੁੜਦੇ ਸਾਰ ਹੀ ਬੁੱਕ ਹੁੰਦੀਆਂ ਸੀ। ਇੱਕ ਤਾਂ ਇਸ ਪੱਖਖਾਨੇ ਕਰਕੇ ਕੰਮ ਵੀ ਬਹੁਤ ਘੱਟ ਗਿਆ। ਹੁਣ ਗੱਡੀਆਂ ਵੀ ਲੋਹੜੇ ਦੀਆਂ ਹੋ ਗਈਆਂ। ਹੁਣ ਤਾਂ ਹਾਲਾਤ ਬਿਲਕੁਲ ਠੀਕ ਹੋ ਗਏ, ਫਿਰ ਤੁਸੀਂ ਦਿੱਲੀ ਕਿਉਂ ਨਹੀਂ ਚਲੇ ਜਾਂਦੇ? ਮੇਰੀ ਗੱਲ ਤੋਂ ਅਮਰੀਕ ਦੇ ਪਿਤਾ ਜੀ ਥੋੜ੍ਹੇ ਤਲਖ ਹੋ ਗਏ। ਹਾਲਾਤ ਭਾਵੇਂ ਅੱਗੇ ਨਾਲੋਂ ਠੀਕ ਨੇ, ਪਰ ਉੱਥੇ ਲੋਕ ਤਾਂ ਹਲੇ ਵੀ ਉਹੀ ਰਹਿੰਦੇ ਨੇ। ਕਿਸੇ ਨੇ ਮਾੜਾ ਜਿਹਾ ਇਸ਼ਾਰਾ ਕੀਤਾ ਨਹੀਂ ਤੇ ਫਿਰ ਗਲਾਂ 'ਚ ਟਾਇਰ ਪਾ ਕੇ ਸਾੜਨ ਲੱਗ ਪੈਣਗੇ। ਨਾਲੇ ਫਿਰ ਹੁਣ ਆਪਣਾ ਮੁਲਕ ਆਪਣਾ ਘਰ ਆ, ਇਹਦੇ ਨਾਲੋਂ ਹੋਰ ਵਧੀਆ ਕੀ ਹੋ ਸਕਦਾ? ਖਾਲਿਸਤਾਨ ਆਪਣਾ ਬਣ ਜਾਣਾ। ਮੈਂ ਗੱਲ ਬਦਲ ਕੇ ਗੱਡੀ ਦੇ ਪੁਰਜ਼ਿਆਂ ਦੀ ਕੀਮਤ ਵੱਲ ਲੈ ਆਂਦੀ, ਕਿਉਂਕਿ ਗੱਲਬਾਤ ਸਿਆਸਤ ਦੀ ਵਾੜ ਵਿੱਚ ਫਸਦੀ ਜਾ ਰਹੀ ਸੀ। ਵੈਸੇ ਮੈਂ ਹਿਸਾਬ ਲਾ ਕੇ ਦੇਖਿਆ ਕਿ ਉਹਨਾਂ ਦਾ ਦਿੱਲੀ ਵਾਪਸ ਜਾਣਾ ਇੰਨਾ ਸੌਖਾ ਨਹੀਂ ਸੀ। ਨਵਾਂ ਘਰ ਛੱਤ ਲਿਆ ਸੀ ਉਹਨਾਂ ਨੇ, ਫਿਰ ਖੇਤੀ ਵੀ ਆਪ ਕਰਨੀ ਸ਼ੁਰੂ ਕਰ ਲਈ। ਇੰਨੇ ਚਿਰ ਵਿੱਚ ਦਿੱਲੀ ਵਾਲੀ ਜ਼ਿੰਦਗੀ ਭੁੱਲ ਕੇ ਇਸ ਪੇਂਡੂ ਜੀਵਨ ਦੇ ਆਦੀ ਹੋ ਚੁੱਕੇ ਸੀ ਉਹ। ਬੱਚੇ ਇੱਥੋਂ ਦੇ ਸਕੂਲਾਂ 'ਚ ਫਿੱਟ ਹੋ ਗਏ। ਅਗਲੇ ਦਿਨ ਮੈਂ ਆਪਣੇ ਜੀਜੇ ਅਮਰੀਕ ਨੂੰ ਸਧਾਰਨ ਹੀ ਕਿਹਾ, ਯਾਰ ਤੁਸੀਂ ਦਿੱਲੀ ਤੋਂ ਤਾਂ ਕੀ ਆਏ, ਮੇਰੇ ਲਈ ਤਾਂ ਦਿੱਲੀ ਅਜਨਬੀ ਹੋ ਗਈ। ਦਿੱਲੀ ਬਿਨਾਂ ਅਸੀਂ ਵੀ ਬੜੇ ਔਖੇ ਹੋਏ ਆਂ ਭਰਾਵਾ। ਉੱਥੇ ਸਦਾ ਪੈਸੇ ਦੀ ਖੁੱਲ੍ਹ ਖੇਡ ਰਹਿੰਦੀ ਸੀ। ਜਦੋਂ ਅਸੀਂ ਆਏ ਉਦੋਂ ਅਸੀਂ ਇੱਕ ਗੱਡੀ ਹੋਰ ਪਾਉਣ ਨੂੰ ਫਿਰਦੇ ਸੀ। ਇੱਥੇ ਗੱਡੀ ਹੋਰ ਕੀ ਪਾਉਣੀ ਆ, ਸਗੋਂ ਪੈਸੇ ਹੀ ਸਿਰ ਹੋ ਗਏ। ਤਾਂ ਹੀ ਤਾਂ ਮੈਂ ਖੇਤੀ ਆਪ ਕਰਨ ਲੱਗ ਪਿਆ। ਜਿਹੜੀ ਗੱਡੀ ਤੁਹਾਡੀ ਸਾੜਤੀ ਸੀ ਉਹਦੇ ਪੈਸੇ ਮਿਲੇ ਕੁਛ ਤੁਹਾਨੂੰ? ਪੈਸੇ ਤਾਂ ਮਿਲ ਗਏ, ਪਰ ਆਹ ਘਰ ਤੇ ਲਾ ਲਏ ਨਾ। ਜੇ ਇੱਥੇ ਕੰਮ ਠੀਕ ਨਹੀਂ ਤਾਂ ਦਿੱਲੀ ਕਿਉਂ ਨਹੀਂ ਚਲੇ ਜਾਂਦੇ ਫਿਰ ਦੁਬਾਰਾ? ਤੁਹਾਡੀ ਉੱਥੇ ਹਾਲੇ ਵੀ ਮਾਰਕੀਟ ਹੈਗੀ ਆ? ਉਹ ਤਾਂ ਠੀਕ ਆ, ਪਰ ਇਹ ਬਜ਼ੁਰਗ ਨਹੀਂ ਮੰਨ ਰਿਹਾ। ਮੈਂ ਇੱਕ ਗੱਲ ਤੈਨੂੰ ਦੱਸਾਂ, ਪੰਜਾਬ ਤੋਂ ਬਾਹਰ ਸਿੱਖਾਂ ਦੀ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੁਣ। ਹੁਣ ਖਤਰਾ ਹੀ ਖਤਰਾ ਹੈ। ਕੀ ਪਤਾ ਕਿਹੜੇ ਵੇਲੇ ਫਿਰ ਚੁਰਾਸੀ ਵਾਲੀ ਗੱਲ ਦਾ ਦੋਹਰਾ ਪੈ ਜਾਵੇ। ਖਤਰਾ ਤਾਂ ਹੋ ਹਰ ਥਾਂ ਹੀ ਆ ਫਿਰ। ਇੱਥੇ ਵੀ ਕੀ ਪਤਾ ਕਿਹੜੀ ਬੱਸ ਘੇਰੀ ਜਾਵੇ, ਤੁਹਾਡਾ ਨੰਬਰ ਲੱਗ ਜੇ ਜਾਂ ਫਿਰ ਮੁਖਬਰਾਂ ਦੀ ਕਤਾਰ ਵਿੱਚ ਆ ਜਾਓ। ਪਰ ਹੁਣ ਘਰ ਬੈਠਿਆਂ ਨੂੰ ਕੀ ਖਤਰਾ? ਨਾਲੇ ਫਿਰ ਆਪਣਾ ਪਿੰਡ ਆ, ਆਪਣਾ ਸਰੀਕਾ ਚਾਰਾ, ਦੁੱਖ ਸੁੱਖ ਵੇਲੇ ਕੰਮ ਆਉਣ ਵਾਲੇ ਲੋਕ ਨੇ। ਪਿੰਡ 'ਚ ਚਾਰ ਬੰਦੇ ਬਾਪੂ ਜੀ ਦੀ ਸਲਾਹ ਨਾਲ ਹੀ ਤੁਰਦੇ ਨੇ।
ਮੇਰੀ ਉਸ ਇੰਡੀਆ ਫੇਰੀ ਤੋਂ ਬਾਅਦ ਮੈਂ ਇੱਕ ਵਾਰ ਫੇਰ ਗਿਆ ਸੀ। ਉਹਨਾਂ ਦੀ ਆਰਥਿਕ ਹਾਲਤ ਪਹਿਲਾਂ ਨਾਲੋਂ ਵੀ ਖਸਤਾ ਹੋ ਚੁੱਕੀ ਸੀ। ਅਮਰੀਕ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਸਿਰ ਸੱਤਰ ਹਜ਼ਾਰ ਰੁਪਈਆ ਚੜ੍ਹ ਚੁੱਕਿਆ, ਜਿਹਨੂੰ ਉਤਾਰਨ ਲਈ ਉਹ ਇੱਕ ਗੱਡੀ ਵੇਚਣ ਦੀ ਤਿਆਰੀ ਕਰ ਰਹੇ ਨੇ। ਮੈਂ ਉਹਨਾਂ ਨੂੰ ਦਿੱਲੀ ਆ ਜਾਣ ਲਈ ਫਿਰ ਜ਼ੋਰ ਪਾਇਆ। ਬਾਕੀ ਸਭ ਤਾਂ ਮੰਨਦੇ ਸੀ, ਪਰ ਉਹਨਾਂ ਦਾ ਬਾਪੂ ਹਲੇ ਵੀ ਅੜਿਆ ਹੋਇਆ ਸੀ। ਅੱਜ ਜਦੋਂ ਅਮਰੀਕ ਦਾ ਫੋਨ ਆਇਆ ਤਾਂ ਮਨ ਚਾਅ ਜਿਹੇ ਨਾਲ ਭਰ ਗਿਆ। ਹੁਣ ਦਿੱਲੀ ਮੇਰੇ ਲਈ ਖਾਲੀ-ਖਾਲੀ ਨਹੀਂ ਹੋਵੇਗੀ। ਨਾਲ ਹੀ ਅਮਰੀਕ ਹੋਰੀਂ ਵੀ ਆਰਥਿਕ ਤੌਰ 'ਤੇ ਸਵੈ ਨਿਰਭਰ ਹੋ ਜਾਣਗੇ। ਮੇਰਾ ਇੰਡੀਆ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ, ਪਰ ਮੈਂ ਬਣਾ ਲਿਆ। ਅਮਰੀਕ ਨੂੰ ਵੀ ਫੋਨ ਘੁਮਾਤਾ। ਕਈ ਸਾਲਾਂ ਬਾਅਦ ਫਿਰ ਮੇਰਾ ਦਿੱਲੀ 'ਚ ਮਸਤੀ ਮਾਰਨ ਨੂੰ ਦਿਲ ਕਰਦਾ ਸੀ। ਮੈਂ ਦਿੱਲੀ ਉਤਰਿਆ, ਅਮਰੀਕ ਮੇਰਾ ਇੰਤਜ਼ਾਰ ਕਰ ਰਿਹਾ ਸੀ। ਟੈਕਸੀ 'ਚ ਬਹਿੰਦਿਆਂ ਹੀ ਮੈਂ ਪੁੱਛਿਆ, ਦਿੱਲੀ ਬਿਨਾਂ ਨਹੀਂ ਸਰਿਆ ਫਿਰ? ਹਾਂ ਯਾਰ, ਦਿੱਲੀ ਦਾ ਦਿਲ ਜੋ ਵੱਡਾ ਹੋਇਆ। ਸਾਰੇ ਹੀ ਆ ਗਏ ਤੁਸੀਂ? ਹਾਂ, ਸਾਰੇ ਹੀ। ਤੁਹਾਡੇ ਮੰਮੀ ਡੈਡੀ ਵੀ? ਉਹ ਵੀ, ਸਾਰੇ ਦੇ ਸਾਰੇ। ਤੁਹਾਡੇ ਡੈਡੀ ਕਿੱਦਾਂ ਮੰਨੇ ਫਿਰ? ਉਹ ਤਾਂ ਖਾਲਿਸਤਾਨ ਬਣਨ ਦੀ ਉਡੀਕ ਕਰਦੇ ਸੀ। ਬਸ ਇਸੇ ਖਾਲਿਸਤਾਨ ਨੇ ਮੁੜ ਕੇ ਦਿੱਲੀ ਵਾੜ ਦਿੱਤੇ। ਕੀ ਗੱਲ ਹੋਈ? ਗੱਲ ਤਾਂ ਖਾਸ ਨਹੀਂ, ਇਹ ਸਮਝ ਲਾ ਬਈ ਦੂਜੀ ਵਾਰੀ ਵਾਲ-ਵਾਲ ਬਚੇ ਆਂ। ਪਹਿਲੀ ਵਾਰ ਤਾਂ ਮੈਂ ਇਕੱਲਾ ਹੀ ਸੀ, ਪਰ ਹੁਣ ਤਾਂ ਸਾਰਾ ਟੱਬਰ ਹੀ ਰਗੜਿਆ ਜਾਣਾ ਸੀ। ਉਹ ਕਿੱਦਾਂ? ਹੋਇਆ ਇੱਦਾਂ ਵੀ ਇੱਕ ਦਿਨ ਬਾਪੂ ਜੀ ਦੇ ਨਾਮ ਇੱਕ ਚਿੱਠੀ ਆਈ ਕਿ ਖਾਲਿਸਤਾਨ ਦੀ ਪ੍ਰਾਪਤੀ ਲਈ ਪੰਜਾਹ ਹਜ਼ਾਰ ਰੁਪਏ ਦਿਓ, ਪੈਸੇ ਲੈ ਕੇ ਫਲਾਣੀ ਤਰੀਕ ਨੂੰ ਜਲੰਧਰ ਦੇ ਅੱਡੇ 'ਤੇ ਆ ਜਿਓ। ਪਹਿਲਾਂ ਤਾਂ ਅਸੀਂ ਐਵੇਂ ਮਜ਼ਾਕ ਹੀ ਸਮਝਿਆ ਸੀ। ਫਿਰ ਪਤਾ ਲੱਗਿਆ ਬਈ ਇੱਦਾਂ ਦੀਆਂ ਚਿੱਠੀਆਂ ਤਾਂ ਕਈ ਹੋਰ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਆਈਆਂ ਨੇ। ਖਾਂਦੇ ਪੀਂਦੇ ਲੋਕਾਂ ਤੋਂ ਫਿਰੌਤੀਆਂ ਇਕੱਠੀਆਂ ਕਰਦੇ ਫਿਰਦੇ ਸੀ ਉਹ। ਫਿਰ ਤੁਸੀਂ ਕੀ ਕੀਤਾ? ਅਸੀਂ ਪੁਲਿਸ ਨੂੰ ਲਿਜਾ ਕੇ ਚਿੱਠੀ ਦੇਤੀ। ਹੋਰ ਵੀ ਅੰਮ੍ਰਿਤਸਰ ਤੱਕ ਜਾ ਕੇ ਲੀਡਰਾਂ ਨੂੰ ਮਿਲੇ। ਕਿਸੇ ਨੇ ਕੀਤਾ ਕੁਛ ਫਿਰ? ਕੀ ਕਰਨਾ ਸੀ, ਲੀਡਰ ਵਾਅਦੇ ਕਰਦੇ ਰਹੇ, ਕਈ ਸਾਨੂੰ ਡਰਾਉਂਦੇ ਵੀ ਰਹੇ, ਪੁਲਿਸ ਵਾਲੇ ਆਉਂਦੇ ਰਹੇ, ਮੁਰਗੇ ਸ਼ਰਾਬ ਹਜ਼ਮ ਕਰਕੇ ਮੁੜਦੇ ਰਹੇ। ਜਦ ਤੱਕ ਇੱਕ ਚਿੱਠੀ ਹੋਰ ਆ ਗਈ ਸੀ ਕਿ ਰਕਮ ਇੱਕ ਪੰਜਾਹ ਹਜ਼ਾਰ ਤੋਂ ਇੱਕ ਲੱਖ ਕਰ ਦਿੱਤੀ ਗਈ ਆ। ਉਹ ਕਿਉਂ? ਕਿਉਂਕਿ ਅਸੀਂ ਪੁਲਿਸ ਨੂੰ ਜੋ ਦੱਸ ਦਿੱਤਾ ਸੀ, ਲਿਖਿਆ ਸੀ ਬਈ ਜੇ ਦੱਸੀ ਤਰੀਕ ਤੱਕ ਪੈਸੇ ਨਾ ਪਹੁੰਚਾਏ ਤਾਂ ਸਾਰਾ ਟੱਬਰ ਮਾਰ ਦੇਵਾਂਗੇ, ਤੁਹਾਡੇ ਨਿਆਣੇ ਚੁੱਕ ਕੇ ਲੈ ਜਾਵਾਂਗੇ। ਹੱਦ ਹੋ ਗਈ, ਇਹ ਚੰਗੀ ਜ਼ਬਰਦਸਤੀ ਆ। ਕਿਸੇ ਲਾਗ ਡੇਟ ਵਾਲੇ ਨੇ ਜਾਣ ਕੇ ਸ਼ਰਾਰਤ ਤਾਂ ਨਹੀਂ ਕੀਤੀ? ਅਸੀਂ ਵੀ ਇਹੀ ਸੋਚਦੇ ਸੀ, ਕੋਈ ਠੱਗੀ ਠੋਰੀ ਕਰਨ ਤੇ ਤੁਲਿਆ ਹੋਇਆ ਹੋਊ। ਪਰ ਮੈਨੂੰ ਇੱਕ ਦਿਨ ਜਲੰਧਰ ਇੱਕ ਬੰਦਾ ਮਿਲਿਆ। ਕਹਿਣ ਲੱਗਿਆ, ਖਾਲਿਸਤਾਨ ਦੀ ਲਹਿਰ 'ਚ ਆਪਣਾ ਹਿੱਸਾ ਪਾਓ, ਐਵੇਂ ਨਾ ਨਾ ਕਰਕੇ ਆਪਣਾ ਘਾਣ ਬੱਚਾ ਨਾ ਕਰਾ ਲਿਓ।
ਕੌਣ ਸੀ ਉਹ? ਪਤਾ ਨਹੀਂ ਕੌਣ ਸੀ। ਲੱਗਦਾ ਸੀ ਜਿੱਦਾਂ ਮੇਰੇ ਪਿੱਛੇ ਲੱਗਿਆ ਹੀ ਹੋਵੇ। ਫਿਰ ਫਿਰ ਅਸੀਂ ਵੀ ਆਪਣਾ ਇੰਤਜ਼ਾਮ ਕਰ ਲਿਆ। ਪੰਜ ਛੇ ਬੰਦੂਕਾਂ ਇਕੱਠੀਆਂ ਕਰਕੇ ਕਈ ਬੰਦੇ ਹੋ ਗਏ। ਉਹਨਾਂ ਦੀ ਦਿੱਤੀ ਤਰੀਕ ਲੰਘ ਗਈ। ਵੀਹ ਦਿਨ ਹੋਰ ਲੰਘ ਗਏ। ਹੁਣ ਭਾੜੇ ਦੇ ਬੰਦੇ ਵੀ ਕਿੰਨੀ ਦੇਰ ਬੈਠ ਸਕਦੇ ਸੀ? ਫਿਰ ਇਹ ਵੀ ਸੋਚਣ ਲੱਗ ਪਏ ਕਿ ਸ਼ਾਇਦ ਸ਼ਰਾਰਤੀ ਹੋਵੇ। ਜਾਂ ਚੁੱਪ ਚਪਾਲ ਹੋ ਗਈ। ਸਾਰੇ ਇਕੱਠੇ ਕੀਤੇ ਬੰਦੇ ਆਪਣੇ ਆਪਣੇ ਘਰਾਂ ਨੂੰ ਮੁੜ ਗਏ। ਇੱਕ ਦਿਨ ਸਵੇਰੇ ਸਵੇਰੇ ਤੇਰੀ ਭੈਣ ਨੌਕਰ ਨੂੰ ਲੈ ਕੇ ਧਾਰਾਂ ਚੋਣ ਚੱਲੀ ਸੀ ਤੇ ਤਿੰਨ ਬੰਦੇ ਲੋਈਆਂ ਦੀਆਂ ਬੁੱਕਲਾਂ ਮਾਰੀ ਆਏ। ਬੜੀ ਹਲੀਮੀ ਨਾਲ ਪੁੱਛਣ ਲੱਗੇ, ਬੀਬੀ, ਸੁਰਿੰਦਰ ਸਿੰਘ ਘਰੇ ਹੀ ਆ? ਇਹਨੇ ਕਹਿਤਾ, ਨਹੀਂ ਜੀ। ਫਿਰ ਉਹਨਾਂ ਨੇ ਪੁੱਛਿਆ ਕਿ ਮੁੰਡੇ? ਇਹਨੇ ਕਿਹਾ, ਦੋਨੋਂ ਜਣੇ ਗੱਡੀਆਂ ਲੈ ਕੇ ਗਏ ਹੋਏ ਨੇ। ਉਹਨਾਂ ਚੋਂ ਇੱਕ ਨੇ ਬੁੱਕਲ ਚੋਂ ਸਟੇਨ ਗੰਨ ਕੱਢ ਕੇ ਦਿਖਾਈ ਤੇ ਕਿਹਾ, ਬੀਬੀ, ਤੈਨੂੰ ਪਤਾ ਅਸੀਂ ਕਿਹੜੇ ਕੰਮ ਆਏ ਆ? ਐਨੇ ਹੁਸ਼ਿਆਰੀ ਵਰਤਦਿਆਂ ਕਿਹਾ ਕਿ ਬਾਪੂ ਜੀ ਤੁਹਾਡਾ ਇੰਤਜ਼ਾਮ ਕਰਦੇ ਫਿਰਦੇ ਆ, ਅੱਜ ਸਵੇਰੇ ਦੇ ਐਸੇ ਕੰਮ ਤੇ ਗਏ ਹੋਏ ਆ, ਦੁਪਹਿਰ ਤੱਕ ਆ ਜਾਣਗੇ। ਮੈਂ ਬੁੱਤ ਬਣਿਆ ਉਹਦੀ ਗੱਲ ਸੁਣ ਰਿਹਾ ਸੀ। ਜਾਪਦਾ ਸੀ ਕਿ ਕੋਈ ਜਿਵੇਂ ਕਿਸੇ ਫਿਲਮ ਦੀ ਕਹਾਣੀ ਸੁਣਾ ਰਿਹਾ ਹੋਵੇ। ਅਮਰੀਕ ਦੱਸ ਰਿਹਾ ਸੀ। ਫਿਰ ਉਹਨਾਂ ਨੇ ਆਪਸ 'ਚ ਘੁਸਰ-ਮੁਸਰ ਕੀਤੀ ਤੇ ਕਹਿਣ ਲੱਗੇ, ਬੀਬੀ, ਅਸੀਂ ਆਏ ਤਾਂ ਕੁਛ ਕਰਨ ਸੀ, ਅਸੀਂ ਫੇਰ ਆਵਾਂਗੇ। ਜੇ ਇੰਤਜ਼ਾਮ ਨਾ ਹੋਇਆ ਤਾਂ ਅਸੀਂ ਆਪਣਾ ਕੰਮ ਕਰਾਂਗੇ। ਤੇ ਉਹ ਮੁੜ ਗਏ ਫਿਰ? ਉਹ ਕਾਹਦੇ ਮੁੜੇ ਸੀ, ਮੌਤ ਦਰਵਾਜ਼ੇ ਤੋਂ ਮੁੜੀ ਸੀ। ਅਸੀਂ ਸਾਰੇ ਘਰ ਅੰਦਰ ਬੈਠੇ ਸੀ। ਬਾਪੂ ਜੀ ਨੇ ਕਿਸੇ ਕਾਰ ਵਾਲੇ ਨੂੰ ਸੱਦ ਕੇ ਸਾਨੂੰ ਸਭ ਨੂੰ ਦਿੱਲੀ ਤੋਰਤਾ। ਫਿਰ ਆਪ ਵੀ ਅਗਲੇ ਦਿਨ ਆ ਗਏ। ਘਰ ਕਿਹਨੂੰ ਸੰਭਾਇਆ ਫਿਰ? ਪਸ਼ੂ ਡੰਗਰਾਂ ਦਾ ਕੀ ਬਣਿਆ? ਘਰ ਨੂੰ ਜਿੰਦਰਾ ਮਾਰਤਾ ਤੇ ਡੰਗਰ ਰਿਸ਼ਤੇਦਾਰ ਲੈ ਗਏ। ਜਿਹੜੇ ਬੰਦੇ ਆਏ ਸੀ, ਹੋ ਸਕਦਾ ਡਰਾਵਾ ਦੇਣ ਹੀ ਆਏ ਹੋਣ। ਨਹੀਂ, ਉਹ ਬੰਦੇ ਡਰਾਵੇ ਵਾਲੇ ਨਹੀਂ ਸੀ। ਸਾਡਿਓਂ ਨਿਕਲ ਕੇ ਉਹ ਭੰਡੋਰ ਵਾਲੇ ਮੀਆਂ ਸੂੰ ਦੇ ਘਰ ਗਏ ਸੀ। ਉਹਨੂੰ ਤੇ ਉਹਦੇ ਘਰ ਵਾਲੀ ਨੂੰ ਗੋਲੀਆਂ ਨਾਲ ਭੁੰਨਤਾ ਸੀ ਉਹਨਾਂ ਨੇ। ਫਿਰ ਤਲਵੰਡੀ ਵਾਲੇ ਅਮਰ ਸੋਂ ਦਾ ਸਕੂਲ ਪੜ੍ਹਦਾ ਪੋਤਾ ਚੁੱਕ ਕੇ ਲੈ ਗਏ ਸੀ। ਉਹਨੇ ਚਾਲੀ ਹਜ਼ਾਰ ਦੇ ਕੇ ਮੁੰਡਾ ਛੁਡਵਾਇਆ। ਅਮਰੀਕ ਬੋਲਦਾ ਬੋਲਦਾ ਚੁੱਪ ਕਰ ਗਿਆ। ਮੈਂ ਪਹਿਲਾਂ ਹੀ ਖਾਮੋਸ਼ੀ ਦੇ ਦਰਿਆ 'ਚ ਰੁੜ੍ਹਦਾ ਜਾ ਰਿਹਾ ਸੀ। ਕੁਝ ਦੇਰ ਬਾਅਦ ਉਹ ਆਪਣੀ ਰੋਹ 'ਚ ਆ ਕੇ ਬੋਲਿਆ, ਬੰਦਿਆ, ਕਿੱਥੇ ਗੁਆਚ ਗਿਆ? ਗੁਆਚਣਾ ਕਿੱਥੇ ਐ? ਸੋਚਦਾ ਐ ਵੀ ਆਪਣੇ ਘਰ 'ਚ ਹੀ, ਆਪਣੇ ਲੋਕਾਂ 'ਚ ਹੀ, ਆਪਣੇ ਦੇਸ਼ 'ਚ ਬੰਦਾ ਕਿੰਨੀ ਕੁ ਦੇਰ ਵਾਲ-ਵਾਲ ਬਚਦਾ ਰਹੂਗਾ? ਸੋ ਦੋਸਤੋ, ਇਹ ਸੀ ਪੰਜਾਬ ਦੇ ਉਸ ਕਾਲੇ ਦੌਰ ਦੀ ਕਹਾਣੀ, ਜਿਹਨੂੰ ਸੋਚ ਕੇ ਵੀ ਹਰ ਬੰਦੇ ਦੀ ਰੂਹ ਕੰਬ ਜਾਂਦੀ ਹੈ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਜੇ ਕਿਸੇ ਨਾਲ ਅਜਿਹਾ ਵਾਪਰਿਆ ਤਾਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਆਡੀਓ ਪੰਜਾਬੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।